ਹੈਲੋ, ਤੁਸੀਂ ਅੱਜ ਰੋਪੜ ਨੜਿੰਨਵੇਂ ਨੂੰ ਦੇਖ ਰਹੇ ਹੋ।
नमस्कार, आप देख रहे हैं सच की आवाज Ropar today निन्यानवे, जिस पर आप विश्वास करते हैं। रोपड़, नंगल, आनंदपुर साहिब, गढ़शंकर की पल पल की खबरों के साथ अपडेट रहने के लिए बने रहिए Ropar today निन्यानवे चैनल पर। आइए शुरुआत करते हैं आज की मुख्य खबरों से।
ਰੁਪਈਆ ਲੈਂਦਾ ਇਹ ਪੁਲਿਸ 'ਚ ਭਰਤੀ ਕਰਾਉਣ ਦਾ ਹੈ, ਉਹ ਕਿਆ ਸਿਸਟਮ ਦਾ ਜੀ?
ਤੁਸੀਂ ਇੱਕ ਗੱਲ ਦੱਸੋ ਜੀ, ਅਗਰ ਮੈਂ ਪੈਸੇ ਲੈਂਦਾ ਹੋਵਾਂ, ਕੋਈ ਇੱਕ ਇਨਸਾਨ ਮੇਰੇ ਕੋਲ ਆ ਜਾਵੇ ਜਿਹਦੇ ਮੈਂ ਪੈਸੇ ਲਏ ਹੋਣ।
ਕਰਕੇ ਆਏ ਵੇ ਸਾਡੇ ਕੋਲੋਂ ਇਹ ਗਲਤੀ ਹੋਈ ਹੈ, ਅਸੀਂ ਇਹਨੂੰ ਗਲਤੀ ਨੂੰ ਆਪਣੀ ਨੂੰ ਠੀਕ ਕਰੀਏ। ਵੈਸੇ ਚਲੋ ਅਸੀਂ ਸ਼ੇਅਰ ਕੀਤੀ, ਅਗਰ ਖੁਦ ਅਸੀਂ ਉਹ ਖਬਰ ਬਣਾਉਂਦੇ ਤਾਂ ਅਸੀਂ ਇਹਨਾਂ ਦਾ ਪੱਖ ਇੱਕ ਸੌ ਇੱਕ ਪਰਸੈਂਟ ਲੈਣਾ ਤਾਂ, ਕਿਉਂਕਿ ਉਹ ਖਬਰ ਬਣੀ ਵੀ ਆਈ।
ਮੇਰੇ ਤੋਂ ਲੈਣੇ ਆ ਜਾਂ ਮੇਰੇ ਨਾਂ ਤੇ ਜਾਂ ਮੈਨੂੰ ਪੁਲਿਸ ਨੇ ਚੱਕਿਆ ਤਾਂ ਕੰਪਲੇਂਟ ਹੋਣੀ ਚਾਹੀਦੀ ਜੀ, ਤਾਂ ਹੀ ਚੱਕ ਸਕਦੀ ਪੁਲਿਸ। ਕੋਈ ਕੰਪਲੇਂਟ ਨਹੀਂ, ਕੁਝ ਨਹੀਂ, ਇੱਕ ਬੜਾ ਇਸ਼ੂ ਕ੍ਰੀਏਟ ਕਰਤਾ। ਉਸ ਤੋਂ ਬਾਅਦ ਦੋਨਾਂ ਪਾਰਟੀਆਂ ਨੇ ਪੈਸੇ ਦੇ ਲੈ ਦੇ ਕੇ ਉਹ ਮੈਡਮ ਵੀ ਵਿੱਚ ਰਲੇ, ਪੈਸੇ ਖਾ ਖੂ ਕੇ ਆ ਸਮਝੌਤਾ ਵੀ ਕਰ ਲਓ। ਇੱਥੇ ਦਰਖਾਸਤ ਚੱਲ ਰਹੀ ਆਲਰੇਡੀ ਤੇ ਆਪਾਂ ਉਹਨਾਂ ਦੇ ਘਰ ਸੰਮਣ ਸੁਮਣ ਭੇਜ ਰਹੇ ਜੀ, ਲੱਗੇ ਹੋਏ ਨੇ ਐਸਐਚਓ ਸਾਹਿਬ, ਆਪਣੀ ਕਾਰਵਾਈ ਚਾਲੂ ਹੈ ਤੇ ਆਪਣਾ
ਪਹੁੰਚਾਉਣ ਲਈ ਬਹੁਤ ਕੁਝ ਸਾਜ਼ਿਸ਼ ਨਾਲ ਇਹਦੇ ਪਰ ਅਟੈਕ ਕੀਤਾ ਗਿਆ। ਉਹਨੂੰ ਆਪਾਂ ਅਟੈਕ ਹੀ ਕਹਿ ਸਕਦੇ ਨੇ ਕਿਉਂਕਿ
ਜ਼ਰੂਰ ਇਨਕੁਆਇਰੀ ਹੋਣੀ ਚਾਹੀਦੀ ਹੈ ਕਿ ਕਿਹੜੀ ਸਾਜ਼ਿਸ਼ ਤੇ ਇਹਨੂੰ ਫਸਾਇਆ ਗਿਆ। ਬਾਕੀ ਮੈਂ ਮੀਡੀਆ ਵਾਲਿਆਂ ਨੂੰ ਵੀ
ਹੱਥੋਂ ਪਾਈ ਹੋ ਰਹੇ, ਉਹਨੂੰ ਕਹਿ ਰਹੇ ਆ ਵੀ ਪੁਲਿਸ ਦੇ ਨਾਂ ਤੇ ਸਾਡੇ ਕੋਲੋਂ ਲੱਖਾਂ ਰੁਪਈਏ ਇਸ ਬੰਦੇ ਨੇ ਠੱਗੇ ਤੇ ਅੱਠ ਲੱਖ ਰੁਪਈਆ ਠੱਗਿਆ। ਤੇ ਉਹਦੇ 'ਚ ਇੱਕ ਮੇਅਰ ਕਹਿ ਰਹੀ ਵੀ ਮੈਂ ਮੇਅਰ ਹੈ, ਤੇ ਇੱਕ ਕਹਿ ਰਹੇ ਵੀ ਮੈਂ ਪਤਾ ਨਹੀਂ ਕੌਣ ਹੈ, ਕੋਈ ਅਫਸਰ ਵਗੈਰਾ ਕੋਈ ਦੱਸ ਰਿਹਾ। ਤੇ ਉਹ ਟੋਟਲ ਖਬਰ ਬਹੁਤ ਜ਼ਿਆਦਾ ਵਾਇਰਲ ਹੋ ਗਈ। ਉਸ ਖਬਰ ਦੇ ਸੰਬੰਧ ਦੇ ਵਿੱਚ ਅਸੀਂ ਰਾਜਕੁਮਾਰ ਰਾਜੂ ਨਾਲ ਸੰਪਰਕ ਕੀਤਾ ਤੇ ਉਹਨਾਂ ਦਾ ਪੱਖ ਜਾਣਨਾ ਚਾਹਿਆ। ਚਲੋ ਆਓ ਚੱਲਦੇ ਹਾਂ ਉਹਨਾਂ ਦੇ, ਸੁਣਦੇ ਹਾਂ ਕੀ ਕਹਿੰਦੇ ਉਹ। ਫਿਰ ਵਿਸਤਾਰ ਨਾਲ ਰਾਜੂ ਜੀ ਦੱਸੋ ਹੋਇਆ ਕਿਆ?
ਅਸਲ ਵਿੱਚ ਪਹਿਲਾਂ ਤਾਂ ਜੈ ਸ਼੍ਰੀ ਰਾਮ, ਧੰਨਵਾਦ ਤੁਹਾਡੇ ਚੈਨਲ ਦਾ ਜਿਨ੍ਹਾਂ ਨੇ ਮੇਰੀ ਇਹ ਬਾਈਟ ਲੈਣ ਵਾਸਤੇ ਮੈਨੂੰ ਬੁਲਾਇਆ ਤੇ ਅਪਰੋਚ ਕੀਤੀ ਤੇ ਸੱਚ ਤੇ ਝੂਠ ਵਿੱਚ ਫਰਕ ਕੱਢਣ ਵਾਸਤੇ ਤੁਸੀਂ ਮੈਨੂੰ ਇੱਥੇ ਬੁਲਾਇਆ ਤੇ ਮੈਂ ਤੁਹਾਡਾ ਧੰਨਵਾਦ ਕਰਦਾ। ਅਸਲ ਵਿੱਚ ਲਾਸਟ ਈਅਰ ਦੀ ਗੱਲ ਹੈ, ਅਸੀਂ ਕੋਈ ਪ੍ਰੋਪਰਟੀ ਲੈਣ ਸੰਬੰਧੀ ਇਸ ਬੰਦੇ ਨਾਲ ਸਾਡੀ ਗੱਲਬਾਤ ਹੋਈ ਤੇ ਆਪਾਂ ਇਸ ਨੂੰ ਛੱਬੀ ਲੱਖ ਰੁਪਏ ਦਿੱਤਾ, ਜੋ ਕਿ ਪ੍ਰੋਪਰਟੀ ਸੀ ਇੱਕ ਕਰੋੜ ਦੀ। ਉਹਦੇ ਵਿੱਚ ਛੱਬੀ ਲੱਖ ਰੁਪਏ ਅਸੀਂ ਦਿੱਤਾ ਆਪਣਾ ਸਹਿਯੋਗ, ਵਧੀਆ ਪ੍ਰੋਫਿਟ ਮਿਲਣਾ ਸੀ ਨੀਰਜ ਕੁਮਾਰ ਨੂੰ, ਜੋ ਕਿ ਪਿੰਡ ਸਰਥਲੀ ਦਾ ਹੈ। ਉਸ ਤੋਂ ਬਾਅਦ ਨਾ ਤਾਂ ਉਹਦੇ ਉਹਦੇ ਅਦਾਰੇ ਤੇ ਆਪਣੇ ਕੋਲ ਐਫੀਡੇਵਿਟ ਵੀ ਹੈ ਤੇ ਸਾਰੇ ਐਫੀਡੇਵਿਟ ਦਿੱਤੇ ਹੋਏ ਜੀ ਉਹਨੇ ਆਪਾਂ ਨੂੰ, ਇੱਕ ਪੰਦਰਾਂ ਲੱਖ ਦਾ ਤੇ ਇੱਕ ਇਹ ਪੰਦਰਾਂ ਲੱਖ ਦਾ ਐਫੀਡੇਵਿਟ ਹੈ, ਠੀਕ ਹੈ ਜੀ। ਇੱਕ ਗਿਆਰਾਂ ਲੱਖ ਦਾ ਐਫੀਡੇਵਿਟ ਹੈ ਦੂਜਾ, ਦੋ ਐਫੀਡੇਵਿਟ ਦਿੱਤੇ ਛੱਬੀ ਲੱਖ ਦੇ। ਤੇ ਨਵੰਬਰ ਮਹੀਨੇ ਦਾ ਟਾਈਮ ਟੱਪ ਗਿਆ, ਪਰ ਨਾ ਤਾਂ ਪ੍ਰੋਪਰਟੀ ਆਈ ਤੇ ਨਾ ਹੀ ਸਾਡੇ ਪੈਸੇ ਵਾਪਸ ਹੋਏ। ਫਿਰ ਸਾਡੇ ਨਾਲ ਇਹ ਗੱਲਬਾਤ ਕਰਨ ਲੱਗਿਆ ਕਿ ਮੈਂ ਥੋੜ੍ਹੇ ਦਿਨ ਤੱਕ ਤੁਹਾਡੇ ਪੈਸੇ ਵਾਪਸ ਕਰ ਦਿੰਦਾ। ਇੱਦਾਂ ਥੋੜ੍ਹੇ ਦਿਨ ਥੋੜ੍ਹੇ ਦਿਨ ਟਪਾਉਂਦਿਆਂ ਨੂੰ ਕਾਫੀ ਦਿਨ ਬੀਤ ਗਏ ਤੇ ਉਸ ਤੋਂ ਬਾਅਦ ਇਹਨੇ ਥੋੜ੍ਹੇ ਜਿਹੇ ਪੈਸੇ ਸਾਨੂੰ ਵਾਪਸ ਕਰਤੇ, ਪ੍ਰੈਸ਼ਰਾਈਜ਼ ਕਰਨ ਤੋਂ ਬਾਅਦ ਸਾਨੂੰ ਥੋੜ੍ਹੇ ਪੈਸੇ ਵਾਪਸ ਕਰਤੇ। ਉਸ ਤੋਂ ਬਾਅਦ ਅੱਗੇ ਚੱਲ ਕੇ ਇਹਨੇ ਸੋਲਾਂ ਤਰੀਕ ਦੇ ਦਿੱਤੀ, ਜਿਸ ਦਿਨ ਇਹ ਸਾਰਾ ਸਿਸਟਮ ਬਣਾਇਆ ਨਹੀਂ। ਸੋਲਾਂ ਤਰੀਕ ਦੇਣ ਤੇ ਇਹਨੇ ਨਿਊ ਚੰਡੀਗੜ੍ਹ ਆ ਕੇ ਸਾਡੇ ਨਾਲ ਸੰਪਰਕ ਕੀਤਾ ਤੇ ਨਿਊ ਚੰਡੀਗੜ੍ਹ ਇਹ ਖੁਦ ਆ ਗਿਆ। ਅਸੀਂ ਵੀ ਕੋਈ ਪ੍ਰੋਪਰਟੀ ਰਿਲੇਟਿਵ ਉੱਥੇ ਪਹਿਲਾਂ ਹੀ ਮੌਜੂਦ ਸੀ। ਜਦੋਂ ਇਹ ਆਇਆ ਉੱਥੇ ਇਹਨੇ, ਮੈਂ ਸੋਚਿਆ ਵੀ ਇਹ ਸਾਨੂੰ ਪੈਸੇ ਦੇਣਾ, ਪਰ ਇਹ ਪੈਸੇ ਪੂਸੇ ਕੁਛ ਨਹੀਂ ਦਿੱਤੇ ਇਹਨੇ। ਇਹ ਮੈਨੂੰ ਉਲਟਾ ਕਹਿਣ ਲੱਗੇ ਵੀ ਚੱਲ ਮੇਰੇ ਨਾਲ, ਵੀ ਅੱਠ ਦੇ ਵਿੱਚ ਮੈਂ ਕਿਸੇ ਦੇ ਪੈਸੇ ਲੈਣੇ ਤਾਂ ਮੈਂ ਤੈਨੂੰ ਦੇ ਦਿੰਦਾ। ਅਸੀਂ ਕਿਹਾ ਤੂੰ ਚੱਲ ਵੀ ਅਸੀਂ ਆ ਜਾਂਦੇ ਹਾਂ। ਪਰ ਉੱਥੇ ਜਾ ਕੇ ਵੀ ਅੱਠ 'ਚ ਅਸੀਂ ਚੱਲ ਗਏ, ਉੱਥੇ ਵੀ ਕੁਛ ਨਹੀਂ ਬਣਿਆ, ਨਾ ਇਹਨੇ ਪੈਸੇ ਦਿੱਤੇ ਨਾ ਕੁਛ। ਇਹਨੇ ਅੱਗੇ ਲਾਰਾ ਲਾਉਣ ਲੱਗ ਪਿਆ। ਫਿਰ ਇਹ ਮੈਨੂੰ ਆਪਣੀ ਗੱਡੀ 'ਚ ਬਿਠਾ ਲਿਆ, ਕਹਿੰਦਾ ਇਕੱਤੀ ਦੇ ਵਿੱਚ ਜਾਣਾ ਅਸੀਂ। ਇਹਨੇ ਕਿਸੇ ਨਾਲ ਗੱਲ ਕੀਤੀ ਫੋਨ 'ਤੇ, ਤੇ ਇਕੱਤੀ ਦੇ ਵਿੱਚ ਜਾ ਕੇ ਮੈਂ ਤੈਨੂੰ ਦੋ ਲੱਖ ਰੁਪਏ ਦੇ ਦਿੰਦਾ। ਤੇ ਮੈਂ ਕਿਹਾ ਨਹੀਂ ਵੀ ਮੈਂ ਆਪਣੀ ਗੱਡੀ ਚੱਲਦਾ, ਪਰ ਇਹਦੇ ਜ਼ਿਆਦਾ ਦਬਾਅ ਪਾਉਣ 'ਤੇ ਮੈਨੂੰ ਵੀ ਇਹ ਸੀ ਵੀ ਸਾਡੇ ਪੈਸੇ ਵਾਪਸ ਆਏ ਨੇ, ਵੀ ਦੋ ਲੱਖ ਰੁਪਇਆ ਲੈਣ ਦੀ ਮਗਰ ਵਿੱਚ ਮੈਂ ਇਹਦੀ ਗੱਡੀ 'ਚ ਬਹਿ ਕੇ ਚੱਲ ਗਿਆ। ਉੱਥੇ ਜਾ ਕੇ ਇਹਨੇ ਰੋਡ 'ਤੇ ਗੱਡੀ ਖੜ੍ਹੀ ਕਰ ਲਈ ਤੇ ਮੈਨੂੰ ਕਹਿੰਦਾ ਮੈਂ ਪੈਸੇ ਲੈ ਕੇ ਆ ਗਿਆ। ਗੱਡੀ ਸਟਾਰਟ ਖੜ੍ਹੀ ਕੀਤੀ, ਮੈਂ ਆਪਣੇ ਫੋਨ 'ਤੇ ਲੱਗ ਗਿਆ। ਐਨੇ ਨੂੰ ਇੱਕ ਦੋ ਮੁਲਾਜ਼ਮ ਸੀ, ਪਤਾ ਨਹੀਂ ਕੌਣ ਸੀ, ਕੌਣ ਗੁੰਡੇ ਸੀ, ਕੌਣ ਸੀ, ਉਹਨਾਂ ਨੇ ਮੇਰੀ ਬਾਂਹ ਫੜੀ, ਮੈਨੂੰ ਬਾਹਰ ਕੱਢ ਲਿਆ। ਉਨੀ ਦੇਰ ਨੂੰ ਹੀ ਤੀਹ ਪੈਂਤੀ ਜਣੇ ਜੀ ਉਹਨਾਂ ਨੇ ਮੇਰੇ ਵੱਲ ਕੈਮਰੇ ਘੁਮਾ ਲਏ, ਪਤਾ ਨਹੀਂ ਕੌਣ ਮੈਡਮ ਸੀ ਉਹ, ਪੂਨਮ ਸ਼ਰਮਾ ਕੌਣ ਸੀ, ਨਾਲ ਕਾਫੀ ਬੰਦਿਆਂ ਨੇ ਆ ਕੇ ਮੇਰੇ ਨਾਲ ਹੱਥੋਂ ਪਾਈ ਸ਼ੁਰੂ ਕਰਤੀ। ਜਾਨੂੰ ਮੈਨੂੰ ਗੱਲ ਸਮਝ ਲੱਗੀ, ਜਾਨੂੰ ਪੁਲਿਸ ਵਾਲੇ ਮੈਨੂੰ ਨਾਲ ਲੈ ਗਏ। ਜਦੋਂ ਮੈਨੂੰ ਥਾਣੇ 'ਚ ਲੈ ਕੇ ਗਏ, ਉਹਨੇ ਆਇਡੈਂਟੀਫਾਈ ਕੀਤਾ ਮੈਨੂੰ, ਉਹਨਾਂ ਨੇ ਪੰਦਰਾਂ ਮਿੰਟ ਬਾਅਦ ਘਰ ਨੂੰ ਭੇਜਤਾ। ਤੇ ਮੈਂ ਬਾਹਰ ਥਾਣੇ 'ਤੇ ਜਾ ਕੇ, ਮੇਰਾ ਫੋਨ ਵੀ ਮੇਰੇ ਕੋਲ ਨਹੀਂ ਸੀ, ਪੁਲਿਸ ਵਾਲਿਆਂ ਨੇ ਖੋਹ ਲਿਆ। ਜਦੋਂ ਮੈਂ ਬਾਹਰ ਗਿਆ, ਬਾਹਰ ਬੈਠਾ ਰਿਹਾ ਮੈਂ ਕਾਫੀ ਦੇਰ। ਉਸ ਤੋਂ ਬਾਅਦ ਮੈਂ ਆਪਣੇ ਦੋਸਤ ਨੂੰ ਫੋਨ ਕੀਤਾ, ਜਿਹੜਾ ਮੇਰਾ ਪਾਰਟਨਰ ਸੀ ਮੁੰਡਾ ਸਰਪੰਚ ਸਾਹਿਬ, ਉਹਨਾਂ ਨੂੰ ਫੋਨ ਕੀਤਾ ਤੇ ਉਹ ਆਏ, ਮੈਨੂੰ ਲੈ ਕੇ ਗਏ। ਉਸ ਤੋਂ ਬਾਅਦ ਸਾਰੀ ਗੱਲਬਾਤ ਆਪਾਂ ਖਾਣਾ ਖਾਧਾ, ਖਾ ਕੇ ਮੈਂ ਘਰ ਆ ਗਿਆ। ਪਰ ਜਦੋਂ ਵੀ ਮੈਂ ਸਵੇਰੇ ਉੱਠਿਆ ਤਾਂ ਸਵੇਰੇ ਹੀ ਉੱਠਦੇ ਸਾਰ ਹੀ ਮੈਨੂੰ ਨੀਰਜ ਕੁਮਾਰ ਨੇ, ਜਦੋਂ ਕਿ ਐਸ ਐਚ ਓ ਸਾਹਿਬ ਨੇ ਮੈਨੂੰ ਇਹ ਆਸ਼ਵਾਸਨ ਦਿੱਤਾ ਸੀ ਵੀ ਕੋਈ ਵੀਡੀਓ ਵੂਡੀਓ ਅਪਲੋਡ ਨਹੀਂ ਹੁੰਦੀ, ਤੁਹਾਡਾ ਕੋਈ ਜੁਰਮ ਨਹੀਂ ਹੈ, ਕੁਛ ਨਹੀਂ ਹੈ। ਤੇ ਉਸ ਤੋਂ ਬਾਅਦ ਸਵੇਰ ਨੂੰ ਉਹਨਾਂ ਨੇ ਵੀਡੀਓ ਅਪਲੋਡ ਕਰਤੀ। ਵੀਡੀਓ ਅਪਲੋਡ ਹੋਣ ਦੇ ਬਾਅਦ ਮੈਨੂੰ ਖੁਦ ਨੂੰ ਸਮਝ ਨਹੀਂ ਲੱਗੀ। ਮੈਂ ਐਸ ਐਚ ਓ ਸਾਹਿਬ ਨਾਲ ਗੱਲ ਕੀਤੀ, ਉਹ ਕਹਿੰਦਾ ਵੀ ਮੈਂ ਕੀ ਕਰ ਸਕਦਾ ਐ ਉਹ। ਫਿਰ ਇਹ ਗੱਲਬਾਤ ਚੱਲਦੀ ਚੱਲਦੀ ਇਹ ਵੀਡੀਓ ਇੰਨੀ ਜ਼ਿਆਦਾ ਸ਼ੇਅਰਿੰਗ ਹੋਈ, ਬਹੁਤ ਅੱਗੇ ਤੱਕ ਪੁੱਜ ਗਈ ਕਿ ਮੇਰੇ ਰਿਸ਼ਤੇਦਾਰਾਂ ਕੋਲ, ਮੇਰੇ ਸਾਰੇ ਫਰੈਂਡਸ ਕੋਲ, ਮੇਰੇ ਇਲਾਕੇ 'ਚ ਮੇਰੀ ਮਤਲਬ ਜਿਹੜੀ ਬਦਨਾਮੀ ਕਰਨ ਦੀ ਬਹੁਤ ਬੜੀ ਸਾਜ਼ਿਸ਼ ਰਚੀ ਗਈ। ਇੱਕ ਇੱਕ ਤਰ੍ਹਾਂ ਨਾਲ ਮੈਨੂੰ ਬਹੁਤ ਹੀ ਫਲੋ ਡਾਊਨ ਕੀਤਾ ਗਿਆ, ਜਦ ਕਿ ਮੈਂ ਪੈਸੇ ਆਪਣੇ ਲੈਣੇ ਹੈ, ਲੈਣ ਦੇ ਬਾਵਜੂਦ ਵੀ ਮੈਨੂੰ ਦੂਜੇ ਪਾਸੇ ਨੂੰ ਇੱਕ ਗਰੁੱਪ ਦੇ ਵਿੱਚ ਸ਼ੋਅ ਕਰ ਦਿੱਤਾ ਗਿਆ ਕਿ ਇਹ ਠੱਗ ਹੈ।
ਤੁਹਾਨੂੰ ਬਦਨਾਮ ਕਰ ਦਿੱਤਾ ਜ਼ਿਆਦਾ ਕਰਕੇ।
ਹਾਂਜੀ ਬਿਲਕੁਲ ਜੀ, ਬਹੁਤ।
ਨਹੀਂ, ਵੈਸੇ ਤਾਂ ਉਸ ਪੱਤਰਕਾਰ ਦਾ ਵੀ ਹੱਕ ਬਣਦਾ ਤਾਂ ਤੁਹਾਡਾ ਉਹ ਤੁਹਾਡੀ ਉਹ ਵਾਈਟ ਕਰਦਾ, ਵਿਊ ਲੈਂਦਾ, ਤੁਹਾਨੂੰ ਪੁੱਛਦਾ ਵੀ ਵੀ ਚੱਕਰ ਕਿਆ ਹੈ। ਆਖਰ ਉਸ ਪੱਤਰਕਾਰ ਨੇ ਵੀ ਤੁਹਾਨੂੰ ਕੋਈ, ਮੈਂ ਦੇਖਿਆ ਕੁਛ ਨਹੀਂ, ਉਹਦੇ ਬਾਅਦ ਤੁਹਾਡਾ ਕੋਈ ਉਹਦੇ ਨਾਲ ਕੰਟੈਕਟ ਹੋਇਆ ਪੱਤਰਕਾਰ ਨਾਲ ਵੀ ਤੁਸੀਂ ਮੇਰਾ ਭਾਜੀ ਪੱਖ ਨਹੀਂ ਰੱਖਿਆ?
ਪੱਤਰਕਾਰ ਨਾਲ ਸਾਡਾ ਕੋਈ ਕੰਟੈਕਟ ਨਹੀਂ ਹੋਇਆ। ਦੂਜੇ ਦਿਨ ਮੈਂ ਵਕੀਲ ਸਾਹਿਬ ਹੈ ਮਹਿਤਾ ਜੀ, ਉਹਨਾਂ ਕੋਲ ਚਲ ਗਏ, ਮੇਰੇ ਵਕੀਲ ਹੈ, ਤੇ ਉਹਨਾਂ ਨੇ ਜਾਂਦੇ ਹੀ ਇੱਕੇ ਗੱਲ ਕਹੀ ਵੀ ਆਪਾਂ ਮਾਨਹਾਨੀ ਦਾ ਇਹਨਾਂ ਤੇ ਕੇਸ ਪਾਉਂਦੇ ਆ ਤੇ ਉਲਟਾ ਤੇ ਕਿ ਐਫ ਆਈ ਆਰ ਦਰਜ ਕਰਵਾਉਂਦੇ ਇਹਨਾਂ ਤੇ। ਤੇ ਉੱਥੇ ਫਿਰ ਜਦੋਂ ਐਫ ਆਈ ਆਰ ਦਰਜ ਕਰਵਾਉਣਾ, ਹੁਣ ਉਹਨਾਂ ਨੇ ਪੈਸਾ ਹੀ ਬਹੁਤ ਦਿੱਤਾ ਅੱਗੇ ਪੁਲਿਸ ਵਾਲਿਆਂ ਨੂੰ ਖਿਲਾਇਆ ਜਾਂ ਕੁਝ ਵੀ, ਡੀ ਐਸ ਪੀ ਇਨਵੋਲਵ ਹੈ ਇਸ ਚੀਜ਼ ਦੇ ਵਿੱਚ, ਐਸ ਐਚ ਓ ਨੇ ਆਪਣੇ ਸਿਰ ਤੋਂ ਗੱਲ ਲਾਤੀ ਆ। ਮੈਂ S S P S S P Chandigarh ਨੂੰ ਦਰਖਾਸਤ ਦਿੱਤੀ।
ਚਲੋ ਮੈਂ ਡਿਸਪਲੇ ਤੇ ਚਲਾ ਦਾਂਗਾ ਜੀ ਇਹ ਤੁਹਾਡੀ।
ਹਾਂਜੀ, ਤੇ ਇਹਨਾਂ ਪ੍ਰਤੀ ਮੈਂ ਕਾਰਵਾਈ ਦੀ ਗੁਜ਼ਾਰਿਸ਼ ਕੀਤੀ ਗਈ, ਇਹਨਾਂ ਤੇ ਕਾਰਵਾਈ ਕੀਤੀ ਜਾਵੇ ਜਿਨ੍ਹਾਂ ਨੇ ਮੈਨੂੰ ਮੈਂਟਲੀ ਤੇ ਫਿਜ਼ੀਕਲੀ ਹਰਾਸਮੈਂਟ ਕੀਤਾ ਤੇ ਮੈਨੂੰ ਡੀ ਹੈਂਡਲਿੰਗ ਕੀਤਾ ਤੇ ਮੇਰੀ ਮੇਰੀ ਛਵੀ ਨੂੰ ਇੰਨਾ ਜ਼ਿਆਦਾ ਖਰਾਬ ਕਰਤਾ ਕਿ ਮੈਂ ਖੁਦ ਵੀ ਸੋਚ ਨਹੀਂ ਸਕਦਾ ਇਹ ਚੀਜ਼ ਨੂੰ।
ਨਹੀਂ ਚਲੋ ਛਵੀ ਤਾਂ ਚਲੋ ਕੀਤੀ ਹੈ ਖਰਾਬ ਤੁਹਾਡੀ, ਹੁਣ ਤੁਸੀਂ ਚਾਹੁੰਦੇ ਕਿਆ ਆਏ ਵੈਸੇ? ਹੁਣ ਕੰਪਲੇਂਟ ਤੁਸੀਂ ਉਹਨਾਂ ਦੇ ਖਿਲਾਫ ਲਿਖਾਤੀ, ਠੀਕ ਹੈ, ਹੁਣ ਤੁਸੀਂ ਕਿਆ ਚਾਹੁੰਦੇ, ਸਾਡੇ ਮਾਧਿਅਮ ਨਾਲ ਕਿਆ ਕਹਿਣਾ ਚਾਹੁੰਦੇ ਤੁਸੀਂ?
ਹਾਂਜੀ, ਮੈਂ ਤੁਹਾ
ਜਿਹੜੇ ਵੀ ਪਬਲਿਕ ਨੇ ਉਹ ਵਿਊ ਵੀਡੀਓ ਦੇਖੀ ਆ, ਤੁਹਾਨੂੰ ਮੈਂ ਸਟਾਰਟਿੰਗ 'ਚ ਵੀ ਥੋੜ੍ਹੀ ਜਿਹੀ ਦਿਖਾ ਦਾਂਗਾ, ਤੁਸੀਂ ਉਹ ਦੇਖ ਲਿਓ, ਫਿਰ ਤੁਹਾਨੂੰ ਪੂਰੀ ਸਟੋਰੀ ਦਾ ਪਤਾ ਲੱਗ ਜਾਏਗਾ ਆਖਰ ਸਟੋਰੀ ਹੈ ਕਿਆ।
ਮੇਰੇ ਖਿਆਲ ਨਾਲ ਤੁਹਾਡੇ ਚੈਨਲ ਤੇ ਵੀ ਉਹ ਵੀਡੀਓ ਚੱਲੀ ਸੀ ਤੇ ਤੁਸੀਂ ਫਿਰ ਸਾਡੇ ਨਾਲ ਸੰਪਰਕ ਕੀਤਾ ਅੱਗੇ, ਆਪਣੇ ਇੱਕ ਅਜੇ ਪੁਰੀ ਜੀ ਹੈ, ਉਹਨਾਂ ਨੇ ਵੀ ਸਾਡੇ ਨਾਲ ਸੰਪਰਕ ਕੀਤਾ ਤੇ ਉਹ ਵਿਊ ਲੈ ਕੇ ਉਹਨਾਂ ਨੇ ਵੀ ਸੋਰੀ ਫੀਲ ਕੀਤਾ। ਤੇ ਮੈਂ ਇੱਕ ਹੀ ਗੱਲ ਚਾਹੁੰਦਾ ਕਿ ਪ੍ਰਸ਼ਾਸਨ ਉਹਨਾਂ ਤੇ ਬਣਦੀ ਕਾਰਵਾਈ ਕਰੇ ਤੇ ਉਹਨਾਂ ਤੇ ਪਰਚਾ ਕਰੇ ਤੇ ਮੈਨੂੰ ਇਨਸਾਫ ਦਵਾਇਆ ਜਾਵੇ। ਅੱਗੇ ਮੇਰੀ ਇੱਕ ਵਾਰ ਇੱਕ ਵਾਰੀ ਉਹਨਾਂ ਦੇ ਨਜ਼ਦੀਕੀ ਬੰਦੇ ਨਾਲ ਗੱਲ ਹੋਈ ਇੱਕ ਦੋ ਨਾਲ, ਤੇ ਉਹ ਕਹਿੰਦੇ ਅਸੀਂ ਵੀਡੀਓ ਬਣਾ ਕੇ ਪਾ ਦਿੰਦੇ ਆ ਕਰਦੇ। ਮੈਂ ਕਿਹਾ ਜੀ ਤੁਸੀਂ ਲਾਈਵ ਹੋ ਕੇ ਮੈਨੂੰ ਨਾਲ ਬਿਠਾਲ ਕੇ ਮੇਰੀ ਗੱਲ ਕਰੋ।
ਅੱਛਾ, ਜਿਹੜੀ ਨਾ ਵੀਡੀਓ ਚੱਲੀ ਉਹਦੇ ਨਾ ਥੱਲੇ ਇੱਕ ਲਾਈਨ ਲਿਖੀ ਵੀ ਅੱਠ ਲੱਖ ਰੁਪਈਆ ਲੈਂਦਾ ਇਹ ਪੁਲਿਸ 'ਚ ਭਰਤੀ ਕਰਾਉਣ ਦਾ ਹੈ, ਉਹ ਕਿਆ ਸਿਸਟਮ ਦਾ ਜੀ?
ਤੁਸੀਂ ਇੱਕ ਗੱਲ ਦੱਸੋ ਜੀ, ਅਗਰ ਮੈਂ ਪੈਸੇ ਲੈਂਦਾ ਹੋਵਾਂ, ਕੋਈ ਇੱਕ ਇਨਸਾਨ ਮੇਰੇ ਕੋਲ ਆ ਜਾਵੇ ਜਿਹਦੇ ਮੈਂ ਪੈਸੇ ਲਏ ਹੋਣ, ਇੱਕ ਇਨਸਾਨ ਆ ਜਾਵੇ, ਜੇ ਮੈਂ ਕਿਸੇ ਨੂੰ ਫੋਨ ਕੀਤਾ ਹੋਵੇ ਮੈਂ ਭਰਤੀ, ਮੈਂ ਤਾਂ ਖੁਦ ਜੋਬ ਨਹੀਂ ਹੈਗੀ ਮੇਰੇ ਕੋਲ, ਮੈਂ ਤਾਂ ਆਪਣਾ ਬਿਜ਼ਨਸ ਕਰਦਾ, ਮੈਂ ਕਿਸੇ ਨੂੰ ਕੀ ਭਰਤੀ ਕਰਾ ਸਕਦਾ ਅੱਠ ਲੱਖ? ਜੇ ਮੇਰੇ ਕੋਲ ਕੋਈ ਪੈਸਾ, ਜੇ ਮੈਂ ਜੁਰਮ ਕੀਤਾ, ਐਡੀ ਬੜੀ ਉਹਨਾਂ ਨੇ ਬਣਾਇਆ, ਟਰੈਪ ਤਿਆਰ ਕੀਤਾ, ਸਾਰਾ ਕੁਝ ਕੀਤਾ, ਤੇ ਮੈਨੂੰ ਫਿਰ ਪਰਚਾ ਕਿਉਂ ਨਹੀਂ ਕੀਤਾ ਪੁਲਿਸ ਨੇ, ਛੱਡਿਆ ਕਿਉਂ ਜੀ?
ਹਾਂ ਬਿਲਕੁਲ ਸਹੀ ਕਿਹਾ, ਜੇ ਇਦਾਂ ਦੀ ਕੋਈ ਗੱਲ ਹੁੰਦੀ ਤਾਂ ਪਰਚਾ ਹੋਣਾ ਤਾਂ। ਚਲੋ ਆਪਾਂ ਤੁਹਾਡੀ ਜੋ ਵੀ ਹੈ ਸੱਚਾਈ ਆ ਉਹ ਪਬਲਿਕ ਨੂੰ ਦਿਖਾਵਾਂਗੇ। ਤੇ ਆਓ ਸਰਪੰਚ ਸਾਹਿਬ ਨਾਲ ਗੱਲ ਕਰਦੇ ਹਾਂ। ਸਰਪੰਚ ਸਾਹਿਬ, ਤੁਸੀਂ ਵੀ ਉਹ ਵੀਡੀਓ ਦੇਖੀ ਹੈ, ਕਿਆ ਹੋਇਆ ਤੁਹਾਨੂੰ ਵੀ ਪਤਾ ਏ, ਕਿਆ ਕਹਿਣਾ ਚਾਹੁੰਦੇ ਇਸ ਸੰਬੰਧ 'ਚ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਿੰਦਰ ਸਿੰਘ, ਸਰਪੰਚ ਪਿੰਡ ਹਯਾਤਪੁਰ ਤੋਂ। ਮੈਂ ਪਹਿਲਾਂ ਤਾਂ ਟੀਵੀ ਰੋਪੜ ਨਾਈਨ ਵਾਲਿਆਂ ਦਾ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਡੇ ਪੱਖ ਜਾਣਨ ਲਈ ਸਾਡੇ ਬੰਦੇ ਦਾ ਇੰਟਰਵਿਊ ਕੀਤਾ। ਦੂਜੀ ਗੱਲ ਇਹ ਹੈ ਸਰ ਵੀ ਇਹ ਬੰਦਾ ਰਜੇਸ਼ ਕੁਮਾਰ ਉਰਫ ਰਾਜੂ ਸਾਡੇ ਪਿੰਡ ਹਯਾਤਪੁਰ ਤੋਂ ਹੈ। ਪਿਛਲੇ ਮਹੀਨੇ ਦੀ ਸੋਲਾਂ ਤਰੀਕ ਨੂੰ ਚੰਡੀਗੜ੍ਹ ਵਿਖੇ ਜੋ ਵੀ ਮੰਦਭਾਗੀ ਘਟਨਾ ਵਾਪਰੀ, ਉਸ ਵਿੱਚ ਇਹਦੀ ਛਵੀ ਨੂੰ ਠੇਸ ਪਹੁੰਚਾਉਣ ਲਈ ਬਹੁਤ ਕੁਝ ਸਾਜ਼ਿਸ਼ ਨਾਲ ਇਹਦੇ ਪਰ ਅਟੈਕ ਕੀਤਾ ਗਿਆ।
ਉਹਨੂੰ ਆਪਾਂ ਅਟੈਕ ਹੀ ਕਹਿ ਸਕਦੇ ਨੇ, ਕਿਉਂਕਿ ਜਿਸ ਕੰਮ ਵਿੱਚ ਇਸ ਦਾ ਕੋਈ ਵੀ ਲੈਣਾ ਦੇਣਾ ਨਹੀਂ, ਕੋਈ ਗੱਲ ਨਹੀਂ ਬਾਤ ਨਹੀਂ, ਸਿਰਫ ਇਸ ਬੰਦੇ ਨੇ ਜੋ ਬੰਦਾ ਉਹ ਸਰਥਲੀ ਦਾ ਸੀਗਾ, ਨਿਰਵੈਰ ਸ਼ਾਇਦ ਕਿਆ ਨਾਂ ਸੀਗਾ ਉਹਦਾ, ਉਸ ਤੋਂ ਹੀ ਨਹੀਂ ਸਿਰਫ ਆਪਣੀ ਪੇਮੈਂਟ ਰਿਟਰਨ ਲੈਣੀ ਸੀਗੀ, ਜਿਹਦੇ ਸਿਲਸਿਲੇ ਵਿੱਚ ਇਹ ਕਿਸੇ ਮਾੜੀ ਘੜੀ ਉਸ ਬੰਦੇ ਨਾਲ ਚਲਾ ਗਿਆ, ਜਿਸ ਵਿੱਚ ਪਲਾਨ ਦੇ ਤਹਿਤ ਇਸ ਬੰਦੇ ਨੂੰ ਸ਼ਾਮਿਲ ਕਰਕੇ ਉਸ ਬੰਦੇ ਦਾ ਮੇਨ ਸਰਗਨਾ ਬਣਾ ਦਿੱਤਾ ਜੀ, ਜਿਹਦੇ ਕਰਕੇ ਇਸ ਬੰਦੇ ਦੀ ਇਮੇਜ ਨੂੰ ਇੰਨੀ ਠੇਸ ਪਹੁੰਚੀ। ਮੈਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦਾ ਵੀ ਇਸ ਚੀਜ਼ ਦੀ ਇਨਕੁਆਇਰੀ ਕਰਕੇ ਸਹੀ ਬੰਦੇ ਦਾ ਆਪਣਾ ਜਿਹੜੇ ਬੰਦੇ ਗਲਤ ਪਾਏ ਗਏ ਉਹਨਾਂ ਪਰ ਵੱਧ ਤੋਂ ਵੱਧ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ ਤੇ ਇਸ ਬੰਦੇ ਨੂੰ ਇਨਸਾਫ ਮਿਲਣਾ ਚਾਹੀਦਾ, ਕਿਉਂਕਿ ਇਸ ਬੰਦੇ ਨਾਲ ਬਹੁਤ ਗਲਤ ਹੋਇਆ। ਅਸੀਂ ਬਚਪਨ ਤੋਂ ਇਸ ਬੰਦੇ ਨੂੰ ਜਾਣਦੇ, ਕਦੇ ਵੀ ਇਸ ਬੰਦੇ ਨੇ ਕੋਈ ਵੀ ਮਾੜਾ ਕੰਮ ਪਿੰਡ ਵਿੱਚ ਤੇ ਬਾਹਰ ਕਦੇ ਨਹੀਂ ਕੀਤਾ ਜੀ। ਬਹੁਤ ਧੰਨਵਾਦ।
ਠੀਕ ਹੈ ਜੀ, thank you.
ਹਾਂਜੀ, ਪਹਿਲਾਂ ਸਭ ਨੂੰ ਜੈ ਸ਼੍ਰੀ ਰਾਮ। ਮੈਂ ਮੇਰਾ ਪਿੰਡ ਕਾਂਗੜ ਤੇ ਕਾਂਗੜ ਤੋਂ ਪ੍ਰਦੀਪ ਚੌਹਾਨ। ਅੱਛਾ, ਮੈਂ ਜਿਹੜੀ ਪਹਿਲਾਂ ਵੀਡੀਓ ਪਾਈ ਸੀ ਉਹ ਪਹਿਲਾਂ ਮੈਂ ਵੀ ਦੇਖੀ, ਉਹਦੇ ਬਾਅਦ ਸਾਡਾ ਛੋਟਾ ਵੀਰ ਹੈ ਰਾਜੂ, ਹੈ ਨਾ, ਬਹੁਤ ਚੰਗੀ ਤਰ੍ਹਾਂ ਮੈਂ ਜਾਣਦਾ ਇਹਨਾਂ ਨੂੰ। ਜਦੋਂ ਇਹਨਾਂ ਨੇ ਸਾਰੇ ਪੇਪਰ ਵੀ ਦੇਖੇ, ਹਰ ਚੀਜ਼ ਇਹਨਾਂ ਕੋਲ ਸਬੂਤ ਹੈ, ਉਲਟ ਇਹਨਾਂ ਨੇ ਪੈਸੇ ਲੈਣੇ ਆ, ਹੈ ਨਾ, ਉਹਦੇ ਵਿੱਚ ਨਾ ਕੰਪਲੇਂਟ 'ਚ ਇਹਨਾਂ ਦਾ ਨਾਂ। ਦੂਜੀ ਗੱਲ ਇਹ ਹੈ ਵੀ ਜਿਸ ਤਰ੍ਹਾਂ ਜਦੋਂ ਥਾਣੇ ਗਏ, ਜੇ ਇਹਨਾਂ ਦੇ ਸਿਰ ਕੁਛ ਹੁੰਦਾ ਕੰਪਲੇਂਟ, ਤਾਂ ਇਹ ਥੋੜ੍ਹਾ ਪੰਦਰਾਂ ਮਿੰਟ 'ਚ ਪੁਲਿਸ ਨੇ ਇਹਨੂੰ ਘਰ ਭੇਜ ਦੇਣਾ।
ਨਹੀਂ ਨਹੀਂ ਛੱਡਣਾ ਤਾਂ
ਹੈ ਨਾ, ਤੇ ਤੇ ਕਿਸੇ ਕੰਪਲੇਂਟ 'ਚ ਵੀ ਹੈ ਨਹੀਂ ਬਣੀ। ਇੱਕ ਕਿ ਸਾਜ਼ਿਸ਼ ਦਾ ਪਤਾ ਨਹੀਂ ਕਿਹੜੀ ਡੂੰਘੀ ਸਾਜ਼ਿਸ਼ ਦਾ, ਉਹਦੀ ਜ਼ਰੂਰ ਇਨਕੁਆਇਰੀ ਹੋਣੀ ਚਾਹੀਦੀ ਹੈ ਕਿ ਕਿਹੜੀ ਸਾਜ਼ਿਸ਼ ਤੇ ਇਹਨੂੰ ਫਸਾਇਆ ਗਿਆ। ਬਾਕੀ ਮੈਂ ਮੀਡੀਆ ਵਾਲਿਆਂ ਨੂੰ ਵੀ ਅਪੀਲ ਕਰਦਾ ਵੀ ਕੋਈ ਵੀ ਚੀਜ਼ ਨੂੰ ਜਾਂ ਲੋਕਾਂ ਨੂੰ ਅਪੀਲ ਕਰਦਾ, ਅੰਧਾ ਧੁੰਦ ਸ਼ੇਅਰ ਨਾ ਕਰਿਆ ਕਰੋ, ਪਹਿਲਾਂ ਅਸਲੀਅਤ ਦੇਖ ਲਿਆ ਕਰੋ, ਦੂਜਾ ਪੱਖ ਦੇਖ ਲਿਆ ਕਰੋ। ਇਹ ਮਾੜੀ ਜਿਹੀ ਗੱਲ ਨਾਲ ਕਿਸੇ ਦਾ ਕਿੰਨਾ ਫਿਊਚਰ ਕੈਰੀਅਰ ਸਾਰਾ ਖਰਾਬ ਹੋ ਜਾਂਦਾ ਹੈ ਨਾ। ਇਸ ਲਈ ਅੱਗੇ ਲਈ ਮੈਂ ਸਾਰਿਆਂ ਨੂੰ ਪ੍ਰਸ਼ਾਸਨ ਕੋਲ ਹੀ ਮੰਗ ਕਰਦਾ ਕਿ ਇਹਦੀ ਪੂਰੀ ਇਨਕੁਆਇਰੀ ਸਹੀ ਕੀਤੀ ਜਾਵੇ ਤੇ ਇਹਨੂੰ ਇਨਸਾਫ ਦਿੱਤਾ ਜਾਵੇ ਸਾਡੇ ਛੋਟੇ ਵੀਰ ਨੂੰ। ਤੇ ਅੱਗੇ ਲਈ ਲੋਕਾਂ ਨੂੰ ਵੀ ਕਰਦਾ ਕਿ ਅੱਖਾਂ
नमस्कार और देखते रहिए सच की आवाज Ropar today ninety nine।
ਹੁਣ ਤੱਕ ਇਹ ਸਭ ਖਬਰਾਂ ਵਿੱਚ ਹੈ। ਇੱਕ ਵਾਰ ਫਿਰ ਮਿਲਾਂਗੇ ਅਜਿਹੀ ਵੱਡੀ ਖਾਸ ਖਬਰ ਨਾਲ। ਤਦ ਤੱਕ ਨਮਸਕਾਰ ਕਰੋ ਅਤੇ ਦੇਖਦੇ ਰਹੋ Ropar today ਨੜਿੰਨਵੇਂ।